ਟ੍ਰੈਫਿਕ ਪੁਲਿਸ ਨੂੰ ਇੱਕ ਫੋਟੋ ਦੀ ਜ਼ਰੂਰਤ ਹੁੰਦੀ ਹੈ ਕਿ ਤੁਸੀਂ ਗਲਤੀ ਕਰੋ, ਉਸ ਦੀ ਫੋਟੋ ਟ੍ਰੈਫਿਕ ਪੁਲਿਸ ਨੇ ਆਪਣੇ ਫੋਨ ਦੇ ਵਿੱਚ ਕੈਪਚਰ ਕਰ ਲੈਣੀ ਹੈ ਤਾਂ ਤੁਹਾਡਾ ਚਲਾਨ ਜਿਹੜਾ ਹੈ ਉਹ ਤੁਹਾਡੇ ਘਰ ਪਹੁੰਚ ਜਾਣਾ ਹੈ। ਜਦੋਂ ਤੁਸੀਂ ਕਦੇ ਵਹੀਕਲ ਸੇਲ ਕਰੋਗੇ, ਉਸ ਦੀ ਆਰਸੀ ਟਰਾਂਸਫਰ ਕਰਾਉਣ ਦੇ ਲਈ ਜਾਓਗੇ ਤਾਂ ਤੁਹਾਨੂੰ ਉੱਥੇ ਪਤਾ ਲੱਗੇਗਾ ਕਿ ਚਲਾਨ ਜਿਹੜਾ ਹੈਗਾ ਉਹ ਤੁਹਾਡਾ ਹੋ ਗਿਆ। ਕਿਹੜੀਆਂ ਉਹ ਗਲਤੀਆਂ ਜਿਨ੍ਹਾਂ ਦੇ ਉੱਤੇ ਤੁਹਾਡਾ ਮੋਟਾ ਚਲਾਨ ਹੋ ਸਕਦਾ ਹੈ, ਉਸ ਤੋਂ ਬਚਣ ਲਈ ਕੀ ਕਰਨਾ ਚਾਹੀਦਾ ਹੈ?
ਚੇਸੀ ਨੰਬਰ ਵੀ ਰਗੜਿਆ ਹੋਇਆ ਹੈ, ਜਿਹੜਾ ਇੰਜਨ ਨੰਬਰ ਹੈ ਉਹ ਵੀ ਪੂਰਾ ਟਰੇਸ ਨਹੀਂ ਹੋ ਰਿਹਾ। ਇਹਦੇ ਨਾਲ ਇਸ ਚੀਜ਼ ਦਾ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਜਿਹੜਾ ਚਲਾਨ ਹੈ ਉਹ ਕਿਸ ਚੀਜ਼ ਦਾ ਕੱਟਿਆ ਜਾਵੇ। ਜਿਸ ਤਰ੍ਹਾਂ ਜਲਾਲਾਬਾਦ ਦੇ ਵਿੱਚ ਡੀਲਰ ਬੈਠੇ ਨੇ, ਜਿਹੜੇ ਡੀਲਰ ਨੇ ਤਕਰੀਬਨ ਉਹ ਬਾਹਰ ਦੇ ਨੰਬਰ ਦੇ ਹੀ ਵਹੀਕਲ ਖਰੀਦ ਕੇ ਲਿਆ ਰਹੇ ਨੇ।
ਇੱਕ ਵਾਰ ਫੇਰ ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡੇ ਸਨਮੁਖ ਹੋਏ ਆ। ਦੱਸ ਦਈਏ ਕਿ ਬਹੁਤੇ ਲੋਕਾਂ ਨੂੰ ਅੱਜ ਉਸ ਸਮੇਂ ਪਤਾ ਲੱਗਦਾ ਹੈ ਜਦ ਉਹ ਆਪਣਾ ਟੂ ਵੀਲਰ ਸੇਲ ਕਰਦੇ ਆ, ਉਸ ਨੂੰ ਨਾਮ ਕਰਾਉਣ ਦੇ ਲਈ ਜਾਂਦੇ ਆ ਤਾਂ ਪਤਾ ਲੱਗਦਾ ਹੈ ਕਿ ਪੰਜ ਹਜ਼ਾਰ ਦਾ ਚਲਾਨ ਹੈ, ਛੇ ਹਜ਼ਾਰ ਦਾ ਚਲਾਨ ਹੈ, ਜਦ ਕਿ ਲੋਕ ਕਹਿੰਦੇ ਆ ਕਿ ਸਾਨੂੰ ਤਾਂ ਪਤਾ ਹੀ ਨਹੀਂ ਸਾਡਾ ਚਲਾਨ ਕਦੋਂ ਹੋ ਗਿਆ। ਦਰਅਸਲ ਆਨਲਾਈਨ ਸਿਸਟਮ ਹੋ ਗਿਆ ਹੈ। ਆਨਲਾਈਨ ਸਿਸਟਮ ਦੇ ਵਿੱਚ ਹੁਣ ਟ੍ਰੈਫਿਕ ਪੁਲਿਸ ਦੇ ਵੱਲੋਂ ਵੀ ਹਾਈ ਟੈਕ ਤਰੀਕੇ ਜਿਹੜੇ ਆ ਉਹ ਅਪਣਾਏ ਜਾ ਰਹੇ ਹੈ। ਜੇਕਰ ਤੁਸੀਂ ਟੂ ਵੀਲਰ ਚਲਾਉਂਦੇ ਵਕਤ ਕਾਨੂੰਨ ਦੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਹੋ ਤਾਂ ਤੁਹਾਡਾ ਚਲਾਨ ਜਿਹੜਾ ਹੈਗਾ ਆਨਲਾਈਨ ਹੀ ਕੱਟ ਲਿੱਤਾ ਜਾਂਦਾ। ਉਸ ਦੇ ਲਈ ਸਿਰਫ ਟ੍ਰੈਫਿਕ ਪੁਲਿਸ ਨੂੰ ਇੱਕ ਫੋਟੋ ਦੀ ਜ਼ਰੂਰਤ ਹੁੰਦੀ ਹੈ ਕਿ ਤੁਸੀਂ ਗਲਤੀ ਕਰੋ, ਉਸ ਦੀ ਫੋਟੋ ਟ੍ਰੈਫਿਕ ਪੁਲਿਸ ਨੇ ਆਪਣੇ ਫੋਨ ਦੇ ਵਿੱਚ ਕੈਪਚਰ ਕਰ ਲੈਣੀ ਹੈ ਤਾਂ ਤੁਹਾਡਾ ਚਲਾਨ ਜਿਹੜਾ ਹੈ ਉਹ ਤੁਹਾਡੇ ਘਰ ਪਹੁੰਚ ਜਾਣਾ ਹੈ। ਤੁਹਾਨੂੰ ਐਸਐਮਐਸ ਰਾਹੀਂ ਉਸ ਦੀ ਸੂਚਨਾ ਮਿਲਣੀ ਹੈ। ਜੇਕਰ ਕਿਸੇ ਗੱਲੋਂ ਤੁਹਾਨੂੰ ਸੂਚਨਾ ਨਹੀਂ ਵੀ ਮਿਲਦੀ ਤਾਂ ਫਿਰ ਜਦੋਂ ਤੁਸੀਂ ਕਦੇ ਵਹੀਕਲ ਸੇਲ ਕਰੋਗੇ, ਉਸ ਦੀ ਆਰਸੀ ਟਰਾਂਸਫਰ ਕਰਾਉਣ ਦੇ ਲਈ ਜਾਓਗੇ ਤਾਂ ਤੁਹਾਨੂੰ ਉੱਥੇ ਪਤਾ ਲੱਗੇਗਾ ਕਿ ਚਲਾਨ ਜਿਹੜਾ ਹੈਗਾ ਉਹ ਤੁਹਾਡਾ ਹੋ ਗਿਆ। ਤਾਂ ਇਹ ਤੁਹਾਡੇ ਨਾਲ ਨਾ ਹੋਵੇ, ਇਸ ਦੇ ਲਈ ਅੱਜ ਇਹ ਵੀਡੀਓ ਬਣਾ ਰਹੇ ਆ ਔਰ ਤੁਹਾਨੂੰ ਮਿਲਾਵਾਂਗੇ ਟ੍ਰੈਫਿਕ ਇੰਚਾਰਜ ਉਹਨਾਂ ਦੇ ਨਾਲ ਔਰ ਕਿਹੜੀਆਂ ਉਹ ਗਲਤੀਆਂ ਜਿਨ੍ਹਾਂ ਦੇ ਉੱਤੇ ਤੁਹਾਡਾ ਮੋਟਾ ਚਲਾਨ ਹੋ ਸਕਦਾ ਹੈ, ਉਸ ਤੋਂ ਬਚਣ ਲਈ ਕੀ ਕਰਨਾ ਚਾਹੀਦਾ ਹੈ। ਤਾਂ ਟ੍ਰੈਫਿਕ ਇੰਚਾਰਜ ਸੂਰਜ ਭਾਨ ਦੇ ਨਾਲ ਗੱਲਬਾਤ ਕਰਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰੀਕੇ ਆਨਲਾਈਨ ਚਲਾਨ ਹੋ ਰਹੇ ਨੇ ਔਰ ਕਿਸ ਤਰੀਕੇ ਅਸੀਂ ਇਹਨਾਂ ਤੋਂ ਬਚ ਸਕਦੇ ਹਾਂ।
ਸਰ ਸਰ ਹਾਂਜੀ।
ਫੋਨ ਕੰਨ ਨੂੰ ਲੱਗਾ ਹੈ, ਚਲਾਨ ਕੱਟ ਦੇ। ਆ ਹੁਣ ਨੰਬਰ ਹੀ ਹੈ ਨਹੀਂ, ਇਹਨਾਂ ਦਾ ਕੀ ਕਰੋਗੇ?
ਇਹ ਸਰ ਜਿਸ ਤਰ੍ਹਾਂ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਨੂੰ ਮੁੱਖ ਰੱਖਦੇ ਹੋਏ ਤੇ ਡੀਐਸਪੀ ਸਬ ਡਿਵੀਜ਼ਨ ਜਲਾਲਾਬਾਦ ਦੇ ਹੁਕਮਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਰੋਜ਼ਾਨਾ ਦੀ ਤਰ੍ਹਾਂ ਹਰੇਕ ਜਗ੍ਹਾ, ਜਿਸ ਤਰ੍ਹਾਂ ਬਾਜ਼ਾਰ ਦੇ ਵਿੱਚ ਜੇ ਆਪਣਾ ਚੌਂਕ ਹੈ, ਲਾਈਟਾਂ ਵਾਲਾ ਚੌਂਕ ਹੈ, ਸ਼ਹੀਦ ਊਧਮ ਸਿੰਘ ਚੌਂਕ ਹੈ ਜਾਂ ਬਾਹਮਣੀ ਚੁੰਗੀ ਹੈ, ਅਸੀਂ ਅਲੱਗ-ਅਲੱਗ ਥਾਵਾਂ ਤੇ ਨਾਕੇ ਲਗਾ ਕੇ ਇਹ ਦੇਖਦੇ ਹਾਂ ਕਿ ਲੋਕ ਜਿਹੜੇ ਜਿਹੜੇ ਪਬਲਿਕ ਲੰਘਦੀ ਹੈ ਨਾ, ਉਹਨਾਂ ਨੇ ਜਿਹੜਾ ਫੋਨ ਇੱਕ ਟ੍ਰੈਂਡ ਬਣਾ ਰੱਖਿਆ, ਫੋਨ ਕੰਨ ਨੂੰ ਲਾਇਆ ਹੁੰਦਾ, ਇਹ ਨਹੀਂ ਦੇਖਣਾ ਕਿ ਉੱਥੇ ਰਸ਼ ਕਿੰਨਾ। ਫੋਨ ਸੁਣਨਾ ਪਬਲਿਕ ਵਾਸਤੇ ਜ਼ਰੂਰੀ ਹੋ ਗਿਆ, ਆਪਦੀ ਜ਼ਿੰਦਗੀ ਜ਼ਰੂਰੀ ਨਹੀਂ ਹੈਗੀ। ਜਦੋਂ ਅਸੀਂ ਫੋਨ ਸੁਣ ਰਹੇ ਹਾਂ, ਜਦੋਂ ਵੀ ਕਿਤੇ ਹਾਦਸਾ ਹੁੰਦਾ, ਦੋ ਚਾਰ ਸਕਿੰਟ ਹੀ ਲੱਗਦੇ ਆ, ਦੋ ਚਾਰ ਸਕਿੰਟਾਂ ਦੇ ਵਿੱਚ ਕੋਈ ਨਾ ਕੋਈ ਹਾਦਸਾ ਹੋ ਜਾਂਦਾ ਹੈ। ਇਸੇ ਚੀਜ਼ਾਂ ਨੂੰ ਰੋਕਣ ਵਾਸਤੇ ਅਸੀਂ ਸਾਰਾ ਦਿਨ ਬਾਜ਼ਾਰ ਦੇ ਵਿੱਚ ਵੀ ਘੁੰਮਦੇ ਆਂ, ਅਲੱਗ-ਅਲੱਗ ਥਾਵਾਂ ਤੇ ਨਾਕੇ ਵੀ ਲਾਉਂਦੇ ਆਂ। ਅਸੀਂ ਪਬਲਿਕ ਨੂੰ ਤਕਰੀਬਨ ਮੈਂ ਡੇਲੀ ਦਾ ਇੱਕ ਦੋ ਵਾਰ ਲਾਈਵ ਹੋ ਕੇ ਇਹੋ ਹੀ ਸਮਝਾਉਣਾ ਚਾਹੁੰਦਾ ਕਿ ਜਿਹੜਾ ਫੋਨ ਹੈ ਉਹ ਕੰਨ ਨੂੰ ਨਾ ਲਾਓ। ਜਿਹੜੀਆਂ ਸਰਕਾਰੀ ਨੰਬਰ ਪਲੇਟਾਂ ਨੇ ਉਹਨਾਂ ਨੂੰ ਜ਼ਰੂਰ ਲਗਾ ਕੇ ਰੱਖੋ, ਸਰਕਾਰੀ ਨੰਬਰ ਪਲੇਟਾਂ ਲਗਾਓ, ਜਿਹਦੇ ਨਾਲ ਸ਼ਹਿਰ ਦੇ ਵਿੱਚ ਹੋਣ ਵਾਲੀਆਂ ਵਾਰਦਾਤਾਂ ਉਹਨਾਂ ਨੂੰ ਆਪਾਂ ਰੋਕ ਸਕੀਏ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਮੇਰੇ ਕੋਲ ਹੀ ਦੋ ਮੋਟਰਸਾਈਕਲ ਖੜੇ ਨੇ, ਜਿਨ੍ਹਾਂ ਦਾ ਨਾ ਤਾਂ ਕੋਈ ਅੱਗੇ ਨੰਬਰ ਏ, ਪਿੱਛੋਂ ਉਹ ਵੱਢੇ ਹੋਏ ਨੇ। ਜਿਹੜਾ ਚੈਸੀ ਨੰਬਰ ਏ ਉਹ ਵੀ ਰਗੜਿਆ ਹੋਇਆ, ਚੈਸੀ ਨੰਬਰ ਵੀ ਰਗੜਿਆ ਹੋਇਆ ਹੈ, ਜਿਹੜਾ ਇੰਜਨ ਨੰਬਰ ਏ ਉਹ ਵੀ ਪੂਰਾ ਟਰੇਸ ਨਹੀਂ ਹੋ ਰਿਹਾ। ਇਹਦੇ ਨਾਲ ਇਸ ਚੀਜ਼ ਦਾ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਜਿਹੜਾ ਚਲਾਨ ਹੈ ਉਹ ਕਿਸ ਚੀਜ਼ ਦਾ ਕੱਟਿਆ ਜਾਵੇ ਜਾਂ ਮੰਨ ਮਾਲਕ ਕੌਣ ਹੈ। ਜਿਸ ਤਰ੍ਹਾਂ ਪਰਲੇ ਪਾਸੇ ਆਪਣੇ ਸਪਲੈਂਡਰ ਮੋਟਰਸਾਈਕਲ ਖੜਾ ਹੈ, ਉਹਦਾ ਚੈਸੀ ਨੰਬਰ ਹੈਗਾ। ਚੈਸੀ ਨੰਬਰ ਤੋਂ ਜਦੋਂ ਅਸੀਂ ਟਰੇਸ ਕੀਤਾ ਹੈ, ਟਰੇਸ ਕਰਨ ਦੇ ਵਿੱਚ ਜਿਹੜਾ ਇਹਦਾ ਐਡਰੈਸ ਹੈ ਐਮਸੀ ਕਲੋਨੀ ਫਾਜ਼ਿਲਕਾ, ਜਿਹੜਾ ਵੇਚਿਆ ਹੋਇਆ। ਇਸ ਕਰਕੇ ਇਹਨਾਂ ਮੋਟਰਸਾਈਕਲਾਂ ਦਾ ਚਲਾਨ ਕਰਨਾ ਸਾਨੂੰ ਇਹੋ ਹੀ ਮੁਸ਼ਕਲ ਹੋਇਆ ਖੜਾ ਹੈ ਵੀ ਇਹਨਾਂ ਦਾ ਚਲਾਨ ਕੀ ਕੀਤਾ ਜਾਵੇ। ਇਸ
ਸੂਰਜ ਜੀ, ਇੱਕ ਦੋ ਮਾਮਲੇ ਸਾਹਮਣੇ ਆਏ ਆ, ਬੰਦੇ ਕਹਿੰਦੇ ਵੀ ਅਸੀਂ ਜਦੋਂ ਟਰਾਂਸਫਰ ਵਹੀਕਲ ਵੇਚਿਆ, ਟਰਾਂਸਫਰ ਕਰਾਉਣ ਗਏ ਤਾਂ ਉੱਥੇ ਜਾ ਕੇ ਪਤਾ ਲੱਗਾ ਕਿ ਪੰਜ ਹਜ਼ਾਰ ਦਾ ਚਲਾਨ ਕੱਟਿਆ ਹੋਇਆ।
ਸਰ, ਇਹੋ ਚੀਜ਼ ਹੀ ਆਪਾਂ ਦੇਖ ਰਹੇ ਹਾਂ ਨਾ, ਜਿਸ ਤਰ੍ਹਾਂ ਤੁਸੀਂ ਦੇਖਿਆ ਹੀ ਆਪਾਂ ਫੋਟੋ ਖਿੱਚੀਆਂ ਨੇ, ਤੁਸੀਂ ਸਾਹਮਣੇ ਖੜੇ ਸੀ, ਜਿਹੜੇ ਨੇ ਲੋਕ ਨੇ ਲੰਘਦੇ ਨੇ ਉਹਨਾਂ ਨੇ ਫੋਨ ਕੰਨ ਨੂੰ ਲਾਇਆ। ਜਦੋਂ ਆਪਾਂ ਇਹਦੀ ਫੋਨ ਦੀ ਫੋਟੋ ਖਿੱਚ ਲੈਂਦੇ ਆ ਜੀ, ਇਹਦਾ ਪੰਜ ਹਜ਼ਾਰ ਰੁਪਏ ਦਾ ਚਲਾਨ। ਠੀਕ ਹੈ, ਹੁਣ ਉਹ ਇੰਨਾ ਫਾਸਟ ਜਾ ਰਿਹਾ, ਉਹਨੂੰ ਜੇ ਆਪਾਂ ਰੋਕਣ ਦੀ ਕੋਸ਼ਿਸ਼ ਕਰਦੇ ਹਾਂ ਡਿੱਗ ਵੀ ਸਕਦਾ, ਡਿੱਗ ਕੇ ਸੱਟ ਵੀ ਲੱਗ ਸਕਦੀ ਹੈ। ਉਹ ਬਾਅਦ ਵਿੱਚ ਗੱਲ ਇਹ ਆ ਜਾਂਦੀ ਹੈ ਵੀ ਪੁਲਿਸ ਨੇ ਇਹਨਾਂ ਨੂੰ ਗਲਤ ਇਸ਼ਾਰਾ ਦਿੱਤਾ ਤੇ ਤਾਂ ਇਹ ਡਿੱਗ ਕੇ ਇਹਨੂੰ ਸੱਟ ਲੱਗ ਗਈ। ਉਹਦੇ ਕਰਕੇ ਜਿਹੜਾ ਅੱਜ ਕੱਲ੍ਹ ਦਾ ਮਾਹੌਲ ਹੈ ਜੀ, ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ ਆਪਾਂ ਨੂੰ ਕਿਸੇ ਨੂੰ ਰੋਕਣ ਦੀ ਲੋੜ ਹੀ ਨਹੀਂ ਪੈਂਦੀ। ਜੇ ਉਹਨਾਂ ਨੇ ਫੋਨ ਕੰਨ ਨੂੰ ਲਾਇਆ ਤੇ ਉਹਦੀ ਫੋਟੋ ਖਿੱਚੋ, ਫੋਟੋ ਖਿੱਚਣ ਤੋਂ ਬਾਅਦ ਈ ਚਲਾਨ ਜਿਹੜਾ ਉਹਦਾ ਕਰ ਦਿਓ। ਉਹ ਜਿਹੜਾ ਈ ਚਲਾਨ ਦਾ ਜਿਹੜਾ ਮੈਸੇਜ ਹੈ ਉਹਨਾਂ ਦੇ ਫੋਨ ਤੇ ਚੱਲ ਜਾਣਾ। ਜਿਹੜਾ ਜਿਸ ਤਰ੍ਹਾਂ ਜਲਾਲਾਬਾਦ ਦੇ ਵਿੱਚ ਡੀਲਰ ਬੈਠੇ ਨੇ, ਜਿਹੜੇ ਡੀਲਰ ਨੇ ਤਕਰੀਬਨ ਉਹ ਬਾਹਰ ਦੇ ਨੰਬਰ ਦੇ ਹੀ ਵਹੀਕਲ ਖਰੀਦ ਕੇ ਲਿਆ ਰਹੇ ਨੇ।
ਅਸੀਂ ਕਈ ਵਾਰ ਉਹਨਾਂ ਨੂੰ ਇਹੋ ਹਦਾਇਤ ਕੀਤੀ ਹੈ ਵੀ ਜਿਹੜੇ ਤੁਸੀਂ ਵਹੀਕਲ ਲਿਆ ਕੇ ਜਲਾਲਾਬਾਦ ਸ਼ਹਿਰ ਦੇ ਵਿੱਚ ਵੇਚ ਰਹੇ ਆ, ਉਹਨਾਂ ਨੂੰ ਪਹਿਲਾਂ ਹੀ ਚੈੱਕ ਕੀਤਾ ਜਾਵੇ ਕਿ ਕਿਸੇ ਵੀ ਗਰੀਬ ਪਰਿਵਾਰ ਦਾ ਕੋਈ ਇਦਾਂ ਦਾ ਨੁਕਸਾਨ ਨਾ ਹੋ ਜੇ ਕਿ ਮੰਨ ਕੇ ਚਲੋ ਉਹਨੇ ਦਾ ਵਹੀਕਲ ਨਾ ਹੋਵੇ ਕਿ ਜਿੰਨੇ ਦਾ ਇਹ ਉਹਦੇ ਤੇ ਚਲਾਨ ਹੋ ਜਾਵੇ।
ਉਹੀ ਗੱਲ ਉਹੀ ਗੱਲਾਂ ਸਾਹਮਣੇ
ਪਿੱਛੇ ਪਿੱਛੇ ਜੇ ਆਪਾਂ ਇੱਕ ਲਮੋਚੜ ਕਲਾਂ ਦਾ ਸੁਣਿਆ ਸੀ ਕਿ ਜਿਹੜਾ ਉਹਨਾਂ ਦਾ ਚਲਾਨ ਹੈ, ਮੋਟਰਸਾਈਕਲ ਪਿੰਡ ਦੇ ਵਿੱਚ ਖੜਾ ਹੈ ਤੇ ਜਿਹੜਾ ਚਲਾਨ ਹੈ ਚੰਡੀਗੜ੍ਹ ਹੋ ਰਿਹਾ, ਉਹ ਕੱਲ ਫਿਰ ਹੋ ਗਿਆ।
ਚੰਡੀਗੜ੍ਹ। ਅੱਛਾ,
ਉਹ ਕੱਲ ਦੁਬਾਰਾ ਫਿਰ ਚਲਾਨ ਹੋ ਗਿਆ।
ਉਹਨਾਂ ਦਾ ਹੀ।
ਉਹ ਕਸ਼ਮੀਰ ਲਾਲ ਜੀ ਇੱਥੇ ਕੱਲ ਮੇਰੇ ਕੋਲੇ ਫਿਰ ਆਏ, ਕਹਿਣ ਲੱਗੇ ਜੀ ਇਸ ਇਸ ਤਰ੍ਹਾਂ ਜੀ ਸਾਡਾ ਜਿਹੜਾ ਵਹੀਕਲ ਹੈ ਫਿਰ ਚਲਾਨ ਹੋ ਗਿਆ।
ਹਾਂ।
ਮੈਂ ਉਹਨਾਂ ਨੂੰ ਇਹੋ ਹੀ ਦੱਸਿਆ ਜੀ, ਮੈਂ ਕਿਹਾ ਜੀ ਤੁਸੀਂ ਜਿਹੜੀ ਵੀ ਕੋਈ ਕਾਰਵਾਈ ਕਰਨੀ ਹੈ ਚੰਡੀਗੜ੍ਹ ਟ੍ਰੈਫਿਕ ਪੁਲਿਸ ਨੂੰ ਕਹੋ ਜਾਂ ਜਿਹੜੇ ਸਾਡੇ ਕੋਈ ਸੀਨੀਅਰ ਅਫਸਰ ਟ੍ਰੈਫਿਕ ਦੇ ਐਸਪੀ ਲੱਗੇ ਨੇ ਜਾਂ ਐਸਐਸਪੀ ਲੱਗੇ ਨੇ, ਉਹਨਾਂ ਨੂੰ ਇਸ ਬਾਰੇ ਦੱਸੋ, ਤਾਂ ਹੀ ਉਹ ਜਿਹੜਾ ਹੈ ਵਹੀਕਲ ਜਿਹੜਾ ਫੜਿਆ ਜਾ ਸਕਦਾ ਹੈ। ਆਪਣੇ ਜਲਾਲਾਬਾਦ ਦੇ ਵਿੱਚ ਹੀ ਇਹੋ ਜਿਹੇ ਕਈ ਵਹੀਕਲ ਚੱਲ ਰਹੇ ਨੇ ਕਿ ਜਿਨ੍ਹਾਂ ਨੂੰ ਨੰਬਰ ਗਲਤ ਲੱਗੇ।
ਅੱਛਾ ਸੂਰਜ ਜੀ, ਚਲਾਨ ਤੁਸੀਂ ਮੋਬਾਈਲ ਸੁਣਨ ਤੇ ਕਰ ਰਹੇ ਹੋ, ਇਸ ਤੋਂ ਇਲਾਵਾ ਜਿਹੜੇ ਹੈਗੇ ਉਹ ਚਲਾਨ ਕਿਹੜੇ ਕਿਹੜੇ ਆ, ਕਿੰਨੇ ਦੇ ਆਨਲਾਈਨ ਜਿਹੜੇ ਈ ਚਲਾਨ ਹੋ ਸਕਦੇ ਆ?
ਹਾਂਜੀ। ਜਿਸ ਤਰ੍ਹਾਂ ਜਿਹੜਾ ਈ ਚਲਾਨ ਹੈ, ਜਿਸ ਤਰ੍ਹਾਂ ਤੁਸੀਂ ਆਪਾਂ ਦੇਖਿਆ ਮੋਬਾਈਲ ਫੋਨ ਹੈ ਜੀ, ਇਹਦਾ ਪੰਜ ਹਜ਼ਾਰ ਦਾ ਚਲਾਨ ਹੈ।
ਹਾਂਜੀ।
ਇਹਨੂੰ ਜੀਐਸਟੀ ਪਾ ਕੇ ਪਚਵੰਜਾ ਸੌ ਛੇ ਹਜ਼ਾਰ ਪਚਵੰਜਾ ਛਪੰਜਾ ਸੌ ਦਾ ਚਲਾਨ ਬਣ ਜਾਂਦਾ ਜੀ। ਜਿਸ ਤਰ੍ਹਾਂ ਮੰਨ ਕੇ ਚੱਲੋ ਸੀਟ ਬੈਲਟ ਹੈ, ਸੀਟ ਬੈਲਟ ਦਾ ਇੱਕ ਹਜ਼ਾਰ ਰੁਪਏ ਦਾ ਚਲਾਨ ਹੈ ਜੀ। ਇੱਕ ਹਜ਼ਾਰ ਰੁਪਏ ਦਾ ਚਲਾਨ ਉਹ ਤਾਂ ਹੈ ਵੀ ਜੇਕਰ ਤੁਹਾਡੇ ਕੋਲੇ ਡਰਾਈਵਰੀ ਲਾਇਸੈਂਸ ਹੈਗਾ ਤਾਂ। ਜੇਕਰ ਤੁਹਾਡੇ ਕੋਲ ਡਰਾਈਵਰੀ ਲਾਇਸੈਂਸ ਹੈਗਾ, ਉਦੋਂ ਤਿੰਨ ਮਹੀਨੇ ਵਾਸਤੇ ਸਸਪੈਂਡ ਕੀਤਾ ਜਾਣਾ ਜੀ ਆਰਟੀਓ ਦਫ਼ਤਰ ਵੱਲੋਂ ਕਿ ਤੁਸੀਂ ਤਿੰਨ ਮਹੀਨੇ ਵਾਸਤੇ ਕੋਈ ਵੀ ਵਹੀਕਲ ਨਹੀਂ ਚਲਾ ਸਕਦੇ।
ਨਹੀਂ ਚਲਾ ਸਕਦੇ।
ਉਸ ਤੋਂ ਇਲਾਵਾ ਜਿਸ ਤਰ੍ਹਾਂ ਹੈਲਮਟ ਹੈ ਜੀ, ਹੈਲਮਟ ਦਾ ਵੀ ਇੱਕ ਮਹੀਨੇ ਦਾ ਇੱਕ ਹਜ਼ਾਰ ਰੁਪਏ ਦਾ ਚਲਾਨ ਹੈ। ਉਹਦੇ ਵਿੱਚ ਵੀ ਜਿਹੜਾ ਤੁਹਾਡਾ ਡਰਾਈਵਰੀ ਲਾਇਸੈਂਸ ਹੈ ਜੀ, ਉਹ ਤਿੰਨ ਮਹੀਨੇ ਵਾਸਤੇ ਸਸਪੈਂਡ ਕੀਤਾ ਜਾਂਦਾ। ਜੇ ਦੁਬਾਰਾ ਚਲਾਨ ਹੁੰਦਾ ਤੇ ਉਹ ਡਬਲ ਦਾ ਹੋਊਗਾ, ਨਾ ਕਿ ਉਹ ਮੰਨ ਕੇ ਚੱਲੋ ਘੱਟ ਕੇ ਹੋਊਗਾ।
ਯਾਨੀ ਕਿ ਜੇ ਡਰਾਈਵਰ ਸਸਪੈਂਡ ਹੈ ਤਾਂ ਫਿਰ ਤੁਸੀਂ ਉਲੰਘਣਾ ਕਰਦੇ ਹੋ ਟ੍ਰੈਫਿਕ ਰੂਲਾਂ ਦੀ ਤਾਂ ਡਬਲ ਚਲਾਨ।
ਹਾਂਜੀ, ਹਾਂ ਹਾਂਜੀ ਹਾਂਜੀ ਡਬਲ ਚਲਾਨ ਹੋਊ। ਤੇ ਜਿਸ ਤਰ੍ਹਾਂ ਅਸੀਂ ਬਾਜ਼ਾਰ ਦੇ ਵਿੱਚ ਜਾਂਦੇ ਹਾਂ ਤੇ ਦੇਖਦੇ ਹਾਂ ਕਿ ਜਿਹੜੇ ਲੋਕ ਪਬਲ ਬਾਹਰ ਦੇ ਪਬਲਿਕ ਦੇ ਲੋਕ ਆਉਂਦੇ ਨੇ, ਉਹ ਵਿਚਾਲੇ ਹੀ ਵਹੀਕਲ ਖੜਾ ਕਰਕੇ ਤੇ ਦੁਕਾਨਾਂ ਦੇ ਵਿੱਚ ਸਮਾਨ ਲੈਣ ਚੱਲ ਜਾਂਦੇ।
ਉਹਦਾ ਕਿੰਨੇ ਦਾ ਚਲਾਨ ਹੈ?
ਉਹਦਾ ਪੰਜ ਸੌ ਰੁਪਏ ਦਾ ਜੀ ਜਿਹੜਾ ਰੋਂਗ ਪਾਰਕਿੰਗ ਦਾ ਚਲਾਨ, ਪੰਜ ਸੌ ਰੁਪਏ ਦਾ।
ਰੋਂਗ ਪਾਰਕਿੰਗ ਪੰਜ ਸੌ ਰੁਪਏ। ਉਹਦੇ ਐਸੇ ਵੀ ਫੋਟੋ ਖਿੱਚਣੀ ਇਕੱਲੀ।
ਹਾਂਜੀ, ਕੱਲੀ ਫੋਟੋ ਹੀ ਖਿੱਚਣੀ ਹੈ ਜੀ। ਅਸੀਂ ਆਪਾਂ ਹੁਣ ਦੇਖਦੇ ਹਾਂ ਜੇ ਆਪਾਂ ਬਾਜ਼ਾਰ ਦੇ ਵਿੱਚ ਚੱਲੇ ਹਾਂ, ਵਹੀਕਲ ਵਿਚਾਲੇ ਖੜਾ ਹੈ ਜੀ, ਆਪਾਂ ਉਹਨੂੰ ਕਿੱਥੇ ਦੇਖਾਂਗੇ ਵੀ ਉਹ ਜਿਹੜਾ ਵਹੀਕਲ ਖੜਾ ਕਰਕੇ ਉਹ ਕਿਹੜੀ ਦੁਕਾਨ ਵਿੱਚ ਗਿਆ ਜੀ। ਇਸ ਕਰਕੇ ਨਾ ਵੀ ਜਿਹੜੇ ਅੱਜ ਕੱਲ੍ਹ ਜੇ ਆਨਲਾਈਨ ਚਲਾਨ ਨੇ, ਈ ਚਲਾਨ ਨੇ, ਜੇ ਉਹਦੀ ਫੋਟੋ ਖਿੱਚਣੀ ਹੈ, ਫੋਟੋ ਖਿੱਚ ਕੇ ਅਸੀਂ ਚਲਾਨ ਕੱਟ ਕੇ ਚਲਾਨ ਕੱਟਦੇ ਨੇ, ਜਿਹੜਾ ਮੈਸੇਜ ਹੈ ਉਹਨਾਂ ਦੇ ਫੋਨ ਤੇ ਚੱਲਦਾ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਜਿਸ ਤਰ੍ਹਾਂ ਇਹ ਵੱਢੇ ਹੋਏ ਮੋਟਰਸਾਈਕਲ ਨੇ, ਇਹਨਾਂ ਦਾ ਕੋਈ ਹੱਲ ਨਹੀਂ ਹੈਗਾ। ਜਿੰਨੀਆਂ ਵਾਰਦਾਤਾਂ ਹੁੰਦੀਆਂ ਨੇ ਇਹੋ ਜਿਹੇ ਵੱਢੇ ਹੋਏ ਮੋਟਰਸਾਈਕਲਾਂ ਦੀ ਹੁੰਦੀਆਂ ਨੇ। ਪਿੱਛੇ ਜੇ ਇੱਕ ਤੁਸੀਂ ਵੇਖਿਆ ਹੋਣਾ ਵੀ ਪੁਲ ਤੇ।
ਸੀ ਤੇ ਅੱਗੇ ਉਹਦਾ ਕੋਈ ਨੰਬਰ ਨਹੀਂ ਸੀ।
ਸਰ, ਫੈਂਸੀ ਨੰਬਰ ਪਲੇਟਾਂ ਦਾ ਕੀ ਹੈ?
ਫੈਂਸੀ ਨੰਬਰ 'ਤੇ ਅਸੀਂ ਸ਼ਹਿਰ ਨਿਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਇਹੋ ਹੀ ਅਪੀਲ ਕਰਦੇ ਹਾਂ ਕਿ ਆਪਣੇ ਜਿਹੜੇ ਵਹੀਕਲ ਨੇ ਉਹਨਾਂ ਨੂੰ ਸਰਕਾਰੀ ਨੰਬਰ ਪਲੇਟਾਂ ਲਗਾਓ। ਸਰਕਾਰੀ ਨੰਬਰ ਪਲੇਟਾਂ ਲਾਉਣ ਦੇ ਨਾਲ ਜੇਕਰ ਆਪਾਂ ਕਿਸੇ ਵੀ ਵਹੀਕਲ ਦੀ ਨੂੰ ਟਰੇਸ ਕਰਨਾ ਤੇ ਟਰੇਸ ਕਰਨਾ ਬਹੁਤ ਸੌਖਾ ਹੋ ਜਾਂਦਾ ਹੈ। ਤੇ ਜੇ ਨਹੀਂ, ਇੱਕ ਦੋ ਵਾਰ ਆਪਾਂ ਕਈ ਵਾਰ ਪਹਿਲਾਂ ਵੀ ਆਪਾਂ ਲਾਈਵ ਹੋ ਚੁੱਕੇ ਹਾਂ, ਜੇਕਰ ਫਿਰ ਵੀ ਲੋਕ ਜਿਹੜੇ ਨਹੀਂ ਨੰਬਰ ਸਰਕਾਰੀ ਨੰਬਰ ਪਲੇਟਾਂ ਲਾਉਂਦੇ ਤੇ ਫਿਰ ਆਪਾਂ ਇਹਨਾਂ ਦੇ ਚਲਾਨ ਜਿਹੜੇ ਤਕਰੀਬਨ ਆਪਾਂ ਕਰੀ ਜਾਂਦੇ ਆ ਜੀ। ਜੇ ਨਹੀਂ ਲਾਉਣਗੇ ਫਿਰ ਆਪਾਂ ਕਰੀ ਜਾਵਾਂਗੇ।
ਹੁਣ ਇਹੋ ਜਿਹੀ ਵਹੀਕਲਾਂ ਕਿਹੜੀ ਕਾਰਵਾਈ ਕੀਤੀ
ਕਿੰਨੇ ਦਾ ਚਲਾਨ ਹੈ?
ਇਹਦਾ ਜਿਹੜਾ ਜੀ private number plate ਦਾ ਦੋ ਹਜ਼ਾਰ ਰੁਪਏ ਦਾ, ਦੋ ਹਜ਼ਾਰ ਰੁਪਏ ਦਾ।
private number plate ਦੋ ਹਜ਼ਾਰ ਰੁਪਏ।
ਹੁਣ ਇਹੋ ਜਿਹੀ ਵਹੀਕਲਾਂ ਦੀ ਕਿਹੋ ਜਿਹੀ ਕਾਰਵਾਈ ਕੀਤੀ ਹੈ?
ਇਹ ਵਹੀਕਲ ਜਿਹੜੇ ਜੀ ਆਪਾਂ ਟਰੇਸ ਕਰ ਰਹੇ ਆ, ਜੇ ਟਰੇਸ ਕਰਨ ਤੇ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਜਿਹੜਾ ਅਸਲ ਇਹਨਾਂ ਦਾ ਮਾਲਕ ਕੌਣ ਹੈ ਤੇ ਠੀਕ ਹੈ, ਨਹੀਂ ਤਾਂ ਫਿਰ ਜਿਹੜੇ ਜੀ ਇਹਨਾਂ ਨੂੰ ਆਪਾਂ ਸਿਟੀ ਥਾਣੇ ਦੇ ਵਿੱਚ ਆਪਣੇ ਮਹਿਕਮਾ ਪੁਲਿਸ ਵੱਲੋਂ ਇੱਕ ਦੋ ਇੱਕ ਸੌ ਦੋ ਸੀਆਰਪੀਸੀ ਤਹਿਤ ਇਹਨੂੰ ਨਾ ਬਿਨਾਂ ਲਵਾਰਸ, ਜਿਹਨੂੰ ਆਪਾਂ ਕਹਿੰਦੇ ਹਾਂ ਜੀ, ਲਵਾਰਸ ਦੇ ਤੌਰ ਤੇ ਇਹਨੂੰ ਬੰਦ ਕੀਤਾ ਜਾਂਦਾ।
ਤਾਂ ਇਹ ਸਨ ਟ੍ਰੈਫਿਕ ਇੰਚਾਰਜ ਸੂਰਜ ਭਾਨ, ਜਿਨ੍ਹਾਂ ਨੇ ਦੱਸਿਆ ਕਿ ਹੁਣ ਈ ਚਲਾਨ ਹੋ ਰਹੇ ਨੇ। ਜੋ ਲੋਕ ਟਰਾਂਸਫਰ ਕਰਾਉਣ ਜਾਂਦੇ ਆ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਪੰਜ ਹਜ਼ਾਰ ਛਪੰਜਾ ਸੌ ਦਾ ਚਲਾਨ ਹੋ ਗਿਆ। ਉਸ ਦੇ ਲਈ ਟ੍ਰੈਫਿਕ ਪੁਲਿਸ ਨੇ ਕੁਝ ਨਹੀਂ ਕਰਨਾ, ਟ੍ਰੈਫਿਕ ਪੁਲਿਸ ਨੇ ਸਿਰਫ ਇੱਕ ਫੋਟੋ ਖਿੱਚਣੀ ਹੈ। ਜੇਕਰ ਤੁਸੀਂ ਫੋਨ ਸੁਣਦੇ ਹੋ, ਫੋਨ ਸੁਣਦੇ ਹੋਏ ਵਹੀਕਲ ਆਪਦਾ ਚਲਾਉਂਦੇ ਹੋ, ਤੁਹਾਡੀ ਫੋਟੋ ਖਿੱਚ ਕੇ ਤੁਹਾਡਾ ਪੰਜ ਹਜ਼ਾਰ ਰੁਪਏ ਦਾ ਚਾਲਾਨ ਜਿਹੜਾ ਹੈਗਾ ਉਹ ਉਸੇ ਸਮੇਂ ਕੱਟ ਦਿੱਤਾ ਜਾਏਗਾ। ਤਾਂ ਅਵੇਅਰ ਹੋ ਜਾਓ, ਇਸ ਚੀਜ਼ ਦੀ ਜਾਣਕਾਰੀ ਰੱਖੋ, ਨਹੀਂ ਤਾਂ ਤੁਸੀਂ ਵੀ ਮੋਟੇ ਚਲਾਨ ਭੁਗਤਣੇ, ਤੁਹਾਨੂੰ ਵੀ ਮੋਟੇ ਚਲਾਨ ਭੁਗਤਣੇ ਪੈ ਸਕਦੇ ਨੇ। ਧੰਨਵਾਦ।